I B N seven खबरनामा, हर खबर सच के साथ।
ਓਕੇ, ਸਤਿ ਸ਼੍ਰੀ ਅਕਾਲ ਜੀ, ਆਈ ਪੀ ਐਨ ਸੈਵਨ ਖਬਰਨਾਮਾ ਤੁਹਾਡਾ ਸਵਾਗਤ ਹੈ। ਮੈਂ ਹਾਂ Chander Marhia। ਹਲਕਾ ਸੁਲਤਾਨਪੁਰ ਲੋਧੀ ਵਿਖੇ ਇੱਕ ਪਰਸੋਂ ਸ਼ਾਮ ਨੂੰ ਇੱਕ ਸਮਾ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਸਾਬਕਾ ਚੇਅਰਮੈਨ ਸੁਖਵਿੰਦਰ ਸਿੰਘ ਸੁੱਖ ਲੰਮੇ ਸਮੇਂ ਤੋਂ ਬਾਅਦ ਕਾਂਗਰਸ ਪਾਰਟੀ ਦਾ ਸਾਥ ਛੱਡ ਕੇ ਅਕਾਲੀ ਦਲ ਵਿੱਚ ਸ਼ਾਮਲ ਹੋਏ। ਅੱਜ ਸਾਡੇ ਨਾਲ ਮੌਜੂਦ ਨੇ ਉੱਥੋਂ ਦੇ ਵਿਧਾਇਕ ਸਰਦਾਰ ਨਵਤੇਜ ਸਿੰਘ ਚੀਮਾ ਜੀ। ਉਹਨਾਂ ਨੂੰ ਪੁੱਛਦੇ ਹਾਂ ਕਿ ਸਰ, ਇੱਕ ਲੰਮਾ ਟਾਈਮ ਗੁਜ਼ਾਰਨ ਤੋਂ ਬਾਅਦ ਪਾਰਟੀ ਨਾਲ ਇਹ ਅਚਾਨਕ ਉਹਦਾ ਸਾਥ ਛੱਡ ਜਾਣਾ, ਉਹ ਵੀ ਇਲੈਕਸ਼ਨਾਂ ਦੇ ਨੇੜੇ, ਜਦੋਂ ਕਿ ਨਗਰ ਕੌਂਸਲ ਦੀਆਂ ਇਲੈਕਸ਼ਨਾਂ ਵੀ ਨੇ ਤੇ ਅਗਲੀ ਵਾਰ ਹੁਣ ਦੋ ਹਜ਼ਾਰ ਬਾਈ ਦੀਆਂ ਵੀ ਇਲੈਕਸ਼ਨਾਂ ਨੇੜੇ ਆ ਰਹੀਆਂ ਨੇ, ਤੇ ਕੀ ਕਾਰਨ ਹੋ ਸਕਦਾ ਖਾਸ?
ਤੁਹਾਨੂੰ ਪਹਿਲੀ ਗੱਲ ਤਾਂ ਤੁਹਾਨੂੰ ਕਿਹੜੇ ਬੰਦੇ ਨੇ ਕਹਿ ਦਿੱਤਾ ਵੀ ਉਹ ਕਾਂਗਰਸ ਪਾਰਟੀ ਸੀ ਸ਼ਾਮਲ, ਕਿ ਕਾਂਗਰਸ ਦੀ ਕਦੀ ਉਹਨੇ ਮਦਦ ਕੀਤੀ ਸੀ ਜਾਂ ਸਾਡੇ ਨਾਲ ਕਦੀ ਮੋਢੇ ਨਾਲ ਮੋਢਾ ਲਾ ਕੇ ਚੱਲਿਆ ਸੀ?
ਜੀ ਨਹੀਂ, ਪਰ ਤੁਹਾਡਾ ਮਤਲਬ ਇੱਕ ਇੰਟਰੋ ਆ ਰਹੀ ਹੈ, ਇੱਕ ਇੰਟਰਵਿਊ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਮੇਰੇ ਪਿਤਾ ਜੀ ਵੱਲੋਂ, ਮੇਰੇ ਪਿਤਾ ਜੀ ਨੇ ਫੁੱਲ ਸਪੋਰਟ ਕੀਤੀ ਉਹਨਾਂ ਨੂੰ ਕਿ ਇੱਕ ਚੇਅਰਮੈਨ ਦੀ ਗੱਦੀ ਤੇ ਬਿਠਾਇਆ ਗਿਆ ਉਹਨਾਂ ਨੂੰ।
ਹਾਂ ਆਹੋ, ਚੇਅਰਮੈਨ ਦੀ ਗੱਦੀ 'ਤੇ ਬਿਠਾਉਣ ਤੋਂ ਬਾਅਦ ਜਦੋਂ ਡੈਥ ਹੋ ਗਈ ਉਹਨਾਂ ਦੀ, ਉਸ ਤੋਂ ਬਾਅਦ ਜਦੋਂ ਉਹਨਾਂ ਦੇ ਬੇਟੇ ਨੂੰ ਟਿਕਟ ਮਿਲੀ ਤੇ ਬੇਟੇ ਦੀਆਂ ਲੱਤਾਂ ਖਿੱਚਣ ਤੁਰ ਪਿਆ, ਟਿਕਟ ਲੈਣ ਮੇਰੇ ਬਰਾਬਰ ਤੁਰ ਪਿਆ, ਫਿਰ ਮੈਨੂੰ ਹਰਾਉਣ ਤੁਰ ਪਿਆ ਦੋ ਹਜ਼ਾਰ ਸੱਤ ਦੇ ਵਿੱਚ। ਮੇਰੇ ਨਾਲ ਰਹਿ ਕੇ ਇੱਕ ਇਲੈਕਸ਼ਨ 'ਚ ਮੈਂ ਨਾਲ ਰੱਖਿਆ ਤੇ ਮੈਂ ਹਾਰ ਗਿਆ।
ਜੀ
ਉਸ ਤੋਂ ਬਾਅਦ ਮੈਂ ਨਾਲ ਨਹੀਂ ਰੱਖਿਆ, ਹੱਥ ਜੋੜੇ ਆ, ਫਿਰ ਅਕਾਲੀ ਦਲ ਦੀ ਮਦਦ ਕੀਤੀ, ਉਸ 'ਚ ਵੀ ਕੀਤੀ, ਇਹ 'ਚ ਵੀ ਕੀਤੀ, ਸਦਾ ਹਮੇਸ਼ਾ। ਪਿਛਲੀ ਵਾਰੀ ਆਮ ਆਦਮੀ ਦੀ ਕੀਤੀ ਆ।
ਨਹੀਂ,
ਆਹ ਤਾਂ ਮੈਂ ਪੋਸਟਾਂ ਵਿਖਾਦਾ ਫੋਨ 'ਤੇ, ਕੈਪਟਨ ਸਾਹਿਬ ਦੇ ਐਂਟੀ ਪੋਸਟਾਂ ਦੋ ਦੋ ਸਾਲ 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 ਪਹਿਲਾਂ ਸ਼ੇਅਰ ਕਰਦੇ ਰਹੇ। ਇਹ ਲੋਕ ਕਾਂਗਰਸੀ ਕਾਹਦੇ ਆ? ਨਾਲ ਸਾਨੂੰ ਇਹਨਾਂ ਦਾ ਕੋਈ ਫਰਕ ਨਹੀਂ ਪੈਂਦਾ। ਇਹ ਅੱਗੇ ਹੀ ਸਾਡੇ ਵੱਲੋਂ ਜਿਹੜੇ ਜਿਨ੍ਹਾਂ ਨੇ ਉਲਟ ਸਾਡੇ ਚੱਲਣਾ ਹਮੇਸ਼ਾ, ਕਦੀ ਸਾਡੀ ਸਟੇਜ 'ਤੇ ਦਿਖਾ ਦਿਓ ਕਦੇ ਬੰਦਾ।
ਸਾਡੀ ਹੀ ਪਾਰਟੀ ਦੇ ਜਿਹੜੇ ਕੁਝ ਸਮਰਥਕ ਆ, ਜਿਹੜੇ ਸੀਨੀਅਰ ਆਗੂ ਵੀ ਆ, ਉਹ ਉਹਨਾਂ ਦੇ ਮਤਲਬ ਸਮਾਗਮ ਦੇ ਵਿੱਚ ਦੇਖੇ ਗਏ ਨੇ।
ਕਿਹੜੇ ਕਿਹੜੇ ਦੱਸੋ, ਨਾਂ ਲਾਉਣਾ ਕੋਈ ਸਾਡੀ ਪਾਰਟੀ ਦੇ ਸੀਨੀਅਰ ਕੋਈ ਹੈ ਨਹੀਂ ਸਾਡੇ ਕੋਲ ਕਾਂਗਰਸੀ ਸਮਰਥਕ ਜਿਹੜਾ ਉੱਤੇ ਵੀ ਉਹ ਆ ਜਿਹੜੇ ਸਾਡੇ ਉਲਟਾ ਹਮੇਸ਼ਾ ਰਹੇ।
ਸਰ, ਇਹ ਤਾਂ ਤੁਹਾਨੂੰ ਪਤਾ ਕਰਨਾ ਪੈਣਾ ਨਾ,
ਸਾਡਾ ਸਮਰਥਕ ਤਾਂ ਕੱਲ੍ਹ ਸਾਡੇ ਸਰਪੰਚ ਸੀ ਸਾਰੇ, ਸਾਡਾ ਸਮਰਥਕ ਦੱਸੋ ਕਿਹੜਾ ਕਾਂਗਰਸੀ? ਸਾਰੇ ਅਕਾਲੀ ਸੀ। ਤੁਸੀਂ ਉਹ ਕਾਂਗਰਸੀ ਇਕੱਠ ਦਿਖਾਤਾ, ਸਾਰੇ ਅਕਾਲੀ ਜਥੇਦਾਰ ਅਖਬਾਰ ਨੇ ਖਬਰ ਲਵਾਈ ਆ। ਬੀਬੀ ਪਿੰਦਰਜੀਤ ਕੌਰ ਔਰ ਸੁਖਬੀਰ ਬਾਦਲ ਦੇ ਜਿਹੜੇ ਸਪੋਰਟਰ ਉਹ ਬੰਦੇ ਸੀਗੇ, ਨਾ ਪੜ੍ਹੇ ਕੋਈ ਕਾਂਗਰਸੀ ਨਹੀਂ ਗਾ ਸਾਡਾ ਉੱਚੋਂ ਇੱਕ
ਤੁਸੀਂ ਨਾਮ ਪੜ੍ਹੇ ਹੋਣੇ ਆ, ਪਰ ਉਹਦੇ ਵਿੱਚ ਕੁਝ ਕਾਂਗਰਸੀ ਅਜਿਹੇ ਸੀਗੇ ਜੋ ਸ਼ਾਇਦ ਤੁਹਾਡਾ ਹਜੇ ਤੱਕ ਵੀ ਮੌਜੂਦ ਨੇ, ਤੁਹਾਡੇ ਵਰਕਰ ਜੋ ਵੀ ਨੇ, ਮੌਜੂਦਾ ਵਰਕਰ ਨੇ
ਕੋਈ। ਜਿਹੜਾ ਵੇਖੋ ਜਿਹੜਾ ਉੱਥੇ ਗਿਆ ਸੀ ਨਾ, ਉਹਨੇ ਸਾਨੂੰ ਕਦੀ ਵੋਟ ਨਹੀਂ ਪਾਈ ਤੇ ਨਾ ਹੀ ਸਾਨੂੰ ਲੋੜ ਆ ਉਹਦੀ, ਤੇ ਨਾ ਹੀ ਉਹ ਕਾਂਗਰਸੀ ਆ। ਕਾਂਗਰਸੀ ਆਹ ਬੰਦੇ ਆ ਜਿਹੜੇ ਇੱਥੇ ਸਾਡੇ ਨਾਲ ਰਹਿੰਦੇ ਆ।
ਜੀ।
ਇਸ ਕਰਕੇ ਇਹੋ ਜਿਹੇ ਗੱਦਾਰਾਂ ਦੀ ਸਾਨੂੰ ਲੋੜ ਨਹੀਂ ਕਿਸੇ ਦੀ, ਕੋਈ ਫਰਕ ਨਹੀਂ ਪੈਂਦਾ। ਇਹਨਾਂ ਨੇ ਸਾਡੇ ਵਿੱਚ ਰਹਿ ਕੇ, ਜਿੱਦਾਂ ਇਹਨਾਂ ਦਾ ਪਿੰਡ ਆ ਨਾ ਸੈਦਪੁਰ, ਉੱਥੋਂ ਦੀ ਪੰਚਾਇਤ ਆਈ ਅਗਲੇ ਦਿਨ ਸਰੋਪਾ ਲੈ ਕੇ, ਕਹਿੰਦੇ ਚੰਗਾ ਹੋ ਗਿਆ ਕਿ ਰਾਤ ਨੂੰ ਸਾਨੂੰ ਵੋਟਾਂ ਕਹਿੰਦਾ ਹੁੰਦਾ ਸੀ ਵੀ ਅਕਾਲੀ ਦਲ ਨੂੰ ਪਾ ਦਿਓ, ਤੇ ਹੁਣ ਦਿਨੇ ਕਹਿ ਲਿਆ ਕਰੂਗਾ।
ਨਗਰ
ਐਮਐਲਏ ਨਵਤੇਜ ਸਿੰਘ ਚੀਮਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਨਗਰ ਕੌਂਸਲ ਦੀਆਂ ਇਲੈਕਸ਼ਨਾਂ ਹੁਣ ਨੇੜੇ ਆ ਰਹੀਆਂ ਨੇ, ਉਹਨਾਂ ਨੂੰ ਲੈ ਕੇ ਹੁਣ ਤੁਹਾਡੀ ਕੀ ਰਣਨੀਤੀ ਹੈ?
ਰਣਨੀਤੀ ਬਸ ਇਲੈਕਸ਼ਨ ਲੜ ਰਹੇ ਹਾਂ, ਲੋਕਾਂ ਦੇ ਵਿੱਚ ਵਿਕਾਸ ਦਾ ਮੁੱਦਾ ਆ ਟੋਟਲ, ਤੇ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ। ਇਹਨਾਂ ਕੋਲ ਤਾਂ ਕੈਂਡੀਡੇਟ ਹੀ ਹੈ ਨਹੀਂ ਤੇਰਾਂ ਜਿਹੜੇ ਪਾਰਟੀਆਂ ਤੁਰੇ ਫਿਰਦੀਆਂ।
ਜੀ?
ਆਮ ਆਦਮੀ ਵਾਲੇ ਉੱਦਣ ਆਏ ਆ ਮੇਰੇ ਖਿਆਲ ਪੰਜ ਬੰਦੇ ਸੁਲਤਾਨਪੁਰ ਲੋਧੀ ਦੇ ਤੇ ਤੀਹ ਕੁ ਬੰਦੇ ਬਾਹਰਲੇ ਲਈ ਫਿਰਦੇ ਸੀ, ਤੇ ਕਹਿੰਦੇ ਜੀ ਤੇਰਾਂ ਦੀ ਇੱਕ ਸੌ ਤੇਰਾਂ ਤੇ ਇਲੈਕਸ਼ਨ ਲੜਾਂਗੇ। ਬੰਦੇ ਤੇ ਲੱਭ ਲਓ ਪਹਿਲਾਂ ਤੇਰਾਂ ਤੇ ਤੇਰਾਂ।
ਸਰ, ਆਰੋਪ ਲਗਾਏ ਗਏ ਨੇ ਉੱਥੇ ਵੀ ਤੁਹਾਡੇ ਦੇ ਖਿਲਾਫ, ਮਤਲਬ ਕਿ ਪੰਜਾਬ ਦੇ ਕੁਛ ਇੱਦਾਂ ਦੇ ਵੀ ਐਮ ਐਲ ਏ ਨੇ ਜਿਨ੍ਹਾਂ ਨੇ ਪੰਜਾਬ ਨੂੰ ਖਾਧਾ ਹੈ, ਮਤਲਬ ਇੱਦਾਂ ਦੇ ਆਰੋਪ ਲਗਾਏ ਗਏ ਨੇ ਤੁਹਾਡੇ 'ਤੇ ਵੀ, ਤੁਹਾਡਾ ਨਾਮ ਲੈ ਕੇ ਆਰੋਪ ਲਗਾਏ ਗਏ ਨੇ।
ਇਹ ਸੁਖਬੀਰ ਬਾਦਲ ਉਹੀ ਸੀ ਜਿਹੜਾ ਮੇਰਾ ਨਾਂ ਲੈਣ ਲੱਗਿਆ ਕਹਿੰਦਾ ਸੀ ਐਮ ਐਲ ਏ ਨੂੰ ਤਾਂ ਮੈਂ ਜਾਣਦਾ ਹੀ ਨਹੀਂ। ਅੱਜ ਪਤਾ ਲੱਗ ਗਿਆ ਨਾ ਐਮ ਐਲ ਏ ਕਿਹੜਾ।
ਅੱਜ ਉਹ ਸੁਲਤਾਨਪੁਰ ਲੋਧੀ ਹੈ ਜਿੱਥੇ ਅਕਾਲੀ ਦਲ ਕਹਿੰਦਾ ਸਾਡੀ ਇੱਟ ਲੱਗੀ ਆ। ਇਹ ਕਮੇਟੀ ਕਹਿੰਦਾ ਸੀ ਨਾ ਲੜੋ ਇਲੈਕਸ਼ਨ, ਸੁਖਬੀਰ ਬਾਦਲ ਡਿਪਟੀ ਸੀ ਐਮ ਸੀ, ਇਹਦੀ ਸਰਕਾਰ ਸੀ, ਇਹਦੀ ਪੂਰੀ ਠੋਕ ਕੇ ਕਮੇਟੀ ਬਣਾਈ ਕਾਂਗਰਸ ਦੀ ਪੰਜਾਬ 'ਚ। ਇਹ ਆਰੋਪ ਕਿਹੜੇ ਲਾਉਂਦੇ ਆ, ਰੇਤਾ ਕੀ ਵਿਕਦੀ, ਇਹਨਾਂ ਤੋਂ ਪਤਾ ਹੀ ਕੁਛ ਨਹੀਂ। ਰਾਜੇਵਾਲ ਦੇ ਕਹਿਣ ਵਾਂਗੂ ਇਹਨਾਂ ਨੂੰ ਤੇ ਮਨੋ ਇਹਨਾਂ ਦਾ ਜਿਹੜਾ ਮੈਂਟਲੀ ਆ ਉਹ ਸਟੇ ਸਟੇਬਲ ਹੀ ਨਹੀਂ ਗਾ ਇਹ, ਇਹਨਾਂ ਨੂੰ ਪਤਾ ਹੀ ਨਹੀਂ ਗੱਲ ਕਿਹੜੀ ਕਿੱਥੇ ਕਰਨੀ ਕੀ ਕਰਨੀ ਹੈ। ਬਾਦਲ ਸਾਹਿਬ ਮੇਰੇ ਪਿਤਾ ਸਮਾਨ ਆ ਜੀ। ਅਸਲ 'ਚ ਇਹ ਆਪਣੀ ਗਵਾ ਜਿਹੜਾ ਬੰਦਾ ਇਹੋ ਜਿਹੇ ਬੰਦੇ ਨੂੰ ਸ਼ਾਮਲ ਕਰਨਾ ਆ ਸਕਦਾ ਨਾ, ਉਸ ਤੋਂ ਸਮਝੋ ਵੀ ਲੈਵਲ ਇਹਦਾ ਕੀ ਹੈ ਸੁਖਬੀਰ ਬਾਦਲ ਦਾ।
ਸਾਬਕਾ ਚੇਅਰਮੈਨ ਵੱਲੋਂ ਵੀ ਕਿਹਾ ਗਿਆ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਧੱਕੇਸ਼ਾਹੀ ਨਹੀਂ ਕੀਤੀ ਦੇ ਦਿੱਤੀ ਜਾਵੇਗੀ ਕਿ ਨਗਰ ਕੌਂਸਲਾਂ ਦੇ ਇਲੈਕਸ਼ਨ 'ਚ।
ਇਹ ਕੌਣ ਹੁੰਦੇ ਕਹਿਣ ਵਾਲੇ? ਕੋਈ ਸੁਖਬੀਰ ਬਾਦਲ ਗੱਲ ਕਰੇ, ਕੋਈ ਕਰੇ ਨਾ ਕਰੇ। ਇਹ ਕੌਣ ਸਾਬਕਾ ਚੇਅਰਮੈਨ ਕਦੇ ਬਾਨਵੇਂ ਦੇ ਵਿੱਚ ਬਣਾਇਆ ਸੀ, ਬਾਅਦ 'ਚ ਕਦੇ ਮੈਂਬਰ ਨਹੀਂ ਬਣਿਆ ਪੰਚਾਇਤ ਦਾ।
ਸਰ ਇੱਕ ਆਖਰੀ ਸਰ ਮੈਸੇਜ ਦੇ ਦਿਓ ਕਿ ਲੋਹੜੀ ਦੇ ਤਿਉਹਾਰ ਆ ਰਿਹਾ ਨੇੜੇ, ਕਿ ਸਰ ਨਗਰ ਇਲਾਕਾ ਵਾਸੀਆਂ ਨੂੰ ਹੁਣ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਲੋਹੜੀ ਦੇ ਤਿਉਹਾਰ?
ਹਾਂਜੀ ਹਾਂਜੀ ਹਾਂਜੀ। ਲੋਹੜੀ ਦਾ ਤਿਉਹਾਰ ਵੇਖੋ, ਤੁਸੀਂ ਪੱਤਰਕਾਰ ਭਰਾ ਆ ਸਾਡੇ, ਦੇਖੋ ਦਿੱਲੀ ਬੈਠੇ ਆਪਣੇ ਕਿਸਾਨ ਵੀਰ ਸਾਰੇ।
ਜੀ ਜੀ ਜੀ।
ਲੋਹੜੀ ਦਾ ਤਿਉਹਾਰ ਜਿਹਦੇ ਖੁਸ਼ੀਆਂ ਹੈਗਾ ਠੀਕ ਆ, ਉਹ ਹਿਸਾਬ ਨਾਲ ਆਪਣੇ ਮਨਾਵੇ। ਕਿਉਂ ਜਦੋਂ ਉੱਥੇ ਮੌਤਾਂ ਰੋਜ਼ ਹੋ ਰਹੀਆਂ, ਉਹਦੇ ਵਿੱਚ ਜਿਹੜਾ ਕੋਈ ਆਪਾਂ ਉਹ ਜ਼ਿਆਦਾ ਖੁਸ਼ੀ ਜਾਂ ਕੋਈ ਉਹ ਕਰਦੇ ਚੰਗੇ ਨਹੀਂ ਲੱਗਦੇ। ਸਾਰੇ ਆਪਾਂ ਅਰਦਾਸ ਕਰੀਏ ਵੀ ਪਰਮਾਤਮਾ ਕਿਰਪਾ ਕਰੇ, ਕਿਸਾਨੀ ਦਾ ਸਾਡਾ ਮਸਲਾ ਹੱਲ ਹੋਵੇ ਅਤੇ ਆ ਪੰਜਾਬ 'ਚ ਆਈਏ ਅਤੇ ਫਿਰ ਲੋਹੜੀ ਮਨਾਈਏ ਜਦੋਂ ਜਿੱਤ ਕੇ ਆਈਏ ਪੰਜਾਬ 'ਚ। Thank you.
ਸੋ ਇਹਨਾਂ ਦਾ ਇਹੀ ਕਹਿਣਾ ਹੈ ਕਿ ਹੁਣ ਲੋਹੜੀ ਦਾ ਤਿਉਹਾਰ ਉਦੋਂ ਹੀ ਮਨਾਇਆ ਜਾਵੇਗਾ ਜਦੋਂ ਕਿਸਾਨਾਂ ਦੀ ਜੰਗ ਜਦੋਂ ਇਹ ਜਿੱਤ ਜਾਣਗੇ ਦਿੱਲੀ ਵਾਲੀ ਜੰਗ। ਸੋ ਕੈਮਰਾਮੈਨ ਮੋਹਿਤ ਜੱਜ ਦੇ ਨਾਲ Chander Marhia, I B N seven ਖਬਰਨਾਮਾ, ਸੁਲਤਾਨਪੁਰ ਲੋਧੀ।